ਸੋ ਰਨਿੰਗ ਕਿੰਨੇ ਕਿਲੋਮੀਟਰ ਦੀ ਕੀਤੀ ਤੁਸੀਂ?
13 ਕਿਲੋਮੀਟਰ ਦੀ। ਉੱਦਾਂ ਹਾਂਜੀ,
ਅੱਜ ਪਹਿਲੀ ਵਾਰ ਰਿਕਾਰਡ ਬਣਾਇਆ 13 ਕਿਲੋਮੀਟਰ ਦਾ। ਸੋ 13 ਕਿਲੋਮੀਟਰ ਦੌੜ ਲਗਾਈ ਤੁਸੀਂ, 13 ਕਿਲੋਮੀਟਰ ਹੀ ਕਿਉਂ ਸੋਚੇ?
ਕਿਉਂਕਿ ਮੇਰਾ ਅੱਜ 13ਵਾਂ ਜਨਮਦਿਨ ਹੈ, ਤਾਂ ਕਰਕੇ 13 ਕਿਲੋਮੀਟਰ ਦੀ ਰਨਿੰਗ ਕੀਤੀ।
ਤੁਸੀਂ ਕਿਹਾ ਕਿ ਮੈਂ 13 ਸ਼ਖਸੀਅਤਾਂ ਨੂੰ ਮਿਲ ਕੇ ਉਹਨਾਂ ਦਾ ਆਸ਼ੀਰਵਾਦ ਲੈਣਾ। ਸੋ ਪਹਿਲੇ ਉਹ ਸ਼ਖਸ ਕਿਹੜੇ ਨੇ ਜਿਨ੍ਹਾਂ ਨੂੰ ਤੁਸੀਂ ਮਿਲ ਕੇ ਆਸ਼ੀਰਵਾਦ ਲੈ ਰਹੇ ਹੋ?
ਅਸ਼ਵਨੀ ਅੰਕਲ। ਕਿਤਾਬ ਵੀ ਉਹਨਾਂ ਨੇ ਮੈਨੂੰ ਦਿੱਤੀ, ਉਹ ਵੀ ਬਹੁਤ ਵਧੀਆ ਲੱਗੀ।
ਤੇ ਕਿਹਨਾਂ ਨੂੰ ਤੁਸੀਂ ਮਿਲਣ ਜਾ ਰਹੇ ਹੋ ਅੱਗੇ?
ਮਨੁੱਖਤਾ ਦੀ ਸੇਵਾ, ਅਨਮੋਲ ਕਵਾਤਰਾ, ਸਨਵੀ ਇਨਕਲੇਵ ਦੇ owner.
The summer news ਦੇਖ ਰਹੇ ਹੋ ਤੁਸੀਂ, ਮੈਂ ਦੀਪਕ ਕਤਿਆਲ। ਅਕਸਰ ਅਸੀਂ ਦੇਖਦੇ ਹਾਂ ਕਿ ਕੁਝ ਲੋਕ ਅਜਿਹੇ ਉਪਰਾਲੇ ਕਰਦੇ ਨੇ, ਅਜਿਹੇ ਕੰਮ ਕਰਦੇ ਨੇ ਜਿਸ ਦੇ ਨਾਲ ਉਹ ਲੋਕਾਂ ਦੇ ਦਿਲਾਂ ਦੇ ਵਿੱਚ ਰਾਜ ਕਰਨ ਲੱਗ ਜਾਂਦੇ ਨੇ। ਜ਼ਰੂਰੀ ਨਹੀਂ ਕਿ ਵੱਡੇ ਕੰਮ ਕਰਨ ਦੇ ਲਈ ਉਮਰ ਵੀ ਵੱਡੀ ਹੋਵੇ, ਕਈ ਵਾਰ ਕੁਝ ਲੋਕ ਜਿਹੜੀ ਛੋਟੀ ਉਮਰੇ ਵੀ ਅਜਿਹੇ ਕੰਮ ਕਰ ਜਾਂਦੇ ਨੇ ਜਿਸ ਦੇ ਨਾਲ ਉਹ ਲੋਕਾਂ ਦੇ ਦਿਲਾਂ ਦੇ ਵਿੱਚ ਰਾਜ ਕਰਦੇ ਨੇ। ਸੋ ਤੁਹਾਨੂੰ ਅੱਜ ਇੱਕ ਅਜਿਹੇ ਸ਼ਖਸ ਦੇ ਨਾਲ ਮਿਲਵਾਉਣ ਜਾ ਰਹੇ ਹਾਂ, ਇੱਕ ਲੜਕੇ ਦੇ ਨਾਲ ਮਿਲਵਾਉਣ ਜਾ ਰਹੇ ਹਾਂ ਜਿਸ ਦੀ ਅੱਜ 13 ਸਾਲ ਦੀ ਉਮਰ ਹੋਈ ਹੈ ਤੇ ਉਸਨੇ ਇੱਕ ਆਪਣੇ ਆਪ ਦੇ ਨਾਲ ਵਾਅਦਾ ਕੀਤਾ ਸੀ ਕਿ ਜਦੋਂ ਮੈਂ 13 ਸਾਲ ਦਾ ਹੋਵਾਂਗਾ ਤੇ 13 ਕਿਲੋਮੀਟਰ ਦੀ ਦੌੜ ਲਗਾ ਕੇ 13 ਵੱਖ-ਵੱਖ ਸ਼ਖਸੀਅਤਾਂ ਦਾ ਆਸ਼ੀਰਵਾਦ ਲਵਾਂਗਾ। ਸੋ ਸਾਡੇ ਨਾਲ ਮੌਜੂਦ ਹੈ ਗੁਰਬਚਨਵੀਰ ਸਿੰਘ ਨਾਮਧਾਰੀ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਬੇਟਾ ਹੈਪੀ ਬਰਥਡੇ, ਅੱਜ ਤੁਹਾਡਾ ਜਨਮ ਦਿਨ ਹੈ, ਬਹੁਤ-ਬਹੁਤ ਮੁਬਾਰਕਾਂ।
Thank you.
ਸੋ ਗੱਲ ਕਰੀਏ ਕਿਵੇਂ ਖਿਆਲ ਆਇਆ ਮਨ ਦੇ ਵਿੱਚ ਕਿ ਜਦੋਂ ਮੈਂ 13 ਸਾਲ ਦੀ ਉਮਰ ਦੇ ਵਿੱਚ ਹੋਊਂਗਾ, 13 ਸਾਲ ਦਾ ਹੋਊਂਗਾ ਤੇ ਮੈਂ 13 ਕਿਲੋਮੀਟਰ ਦੀ ਦੌੜ ਲਗਾ ਕੇ 13 ਵੱਖ-ਵੱਖ ਸ਼ਖਸੀਅਤ ਤੋਂ ਆਸ਼ੀਰਵਾਦ ਲਵਾਂਗਾ।
ਮੈਂ ਪਾਪਾ ਨੂੰ ਕਿਹਾ ਸੀ ਪਿਛਲੇ ਬਰਥਡੇ 'ਤੇ ਕਿ ਮੈਂ ਜਦੋਂ 13 ਸਾਲ ਦਾ ਹੋਊਂਗਾ, ਮੈਂ ਤੇ 13 ਕਿਲੋਮੀਟਰ ਦੀ ਰਨਿੰਗ ਕਰੂੰਗਾ।
ਜੀ।
ਉੱਦਾਂ ਮੈਂ ਰੋਜ਼ 6 ਕਿਲੋਮੀਟਰ ਦੀ ਰਨਿੰਗ ਕਰਦਾ।
ਰੋਜ਼ਾਨਾ 6 ਕਿਲੋਮੀਟਰ ਦੀ ਰਨਿੰਗ ਕਰਦੇ ਹੋ?
ਹਾਂਜੀ।
ਸੋ ਇਸ ਤੋਂ ਪਹਿਲਾਂ ਜਿਹੜੇ ਤੁਹਾਡੇ 12 ਜਨਮ ਦਿਨ ਆਏ, ਉਹ ਕਿਵੇਂ ਸੈਲੀਬ੍ਰੇਟ ਕੀਤੇ ਤੁਸੀਂ?
ਜਿਵੇਂ ਗਰੀਬਾਂ ਦੇ ਬੱਚੇ ਵਗੈਰਾ, ਉਹਨਾਂ ਨੂੰ ਫਰੂਟ ਵਗੈਰਾ ਦਾਨ ਕੀਤਾ ਅਤੇ ਉਹਨਾਂ ਨਾਲ ਕੇਕ ਵਗੈਰਾ ਕੱਟਿਆ ਅਤੇ ਖੇਡਿਆ।
ਜੀ। ਅਕਸਰ ਅਸੀਂ ਦੇਖਦੇ ਹਾਂ ਬੱਚਿਆਂ ਨੂੰ ਸ਼ੌਂਕ ਹੁੰਦਾ ਹੈ ਕਿ ਮੈਂ ਆਪਣੇ ਦੋਸਤਾਂ ਦੇ ਨਾਲ ਸੈਲੀਬ੍ਰੇਟ ਕਰਾਂ, ਕੇਕ ਕਟਿੰਗ ਕਰਾਂ, ਪਰਿਵਾਰ ਦੇ ਨਾਲ ਸੈਲੀਬ੍ਰੇਟ ਕਰਾਂ। ਤੁਸੀਂ ਕਹਿ ਰਹੇ ਹੋ ਕਿ ਮੈਂ ਗਰੀਬਾਂ ਦੇ ਨਾਲ ਜਿਹੜਾ ਕੇਕ ਕਟਿੰਗ ਕਰਕੇ ਉਹਨਾਂ ਨੂੰ ਜ਼ਰੂਰਤਮੰਦ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਦੇ ਕੇ ਸੈਲੀਬ੍ਰੇਟ ਕਰਦਾ। ਸੋ ਖਿਆਲ ਕਿਵੇਂ ਆਇਆ ਇਹ ਚੀਜ਼ ਕਰਨ ਦਾ? ਅਕਸਰ ਅਸੀਂ ਬੱਚਿਆਂ ਦੇ ਵਿੱਚ ਤਾਂ ਇਹੀ ਦੇਖਦੇ ਹਾਂ ਕਿ ਉਹਨਾਂ ਨੂੰ ਤਾਂ ਇਹੀ ਸ਼ੌਂਕ ਹੁੰਦਾ।
ਹਾਂਜੀ, ਪਾਤਸ਼ਾਹ ਜੀ ਨੇ ਕਿਹਾ ਸੀ, ਪਾਤਸ਼ਾਹ ਜੀ ਨੇ ਕਿਹਾ ਸੀ ਕਿ ਗਰੀਬਾਂ ਦੇ ਬੱਚਿਆਂ ਨਾਲ ਕਿ ਦਾਨ ਦਾਨ ਦਿਆ ਕਰੋ ਉਹਨਾਂ ਨੂੰ।
ਜੀ। ਸੋ ਬੇਟਾ, ਅੱਜ ਦੇ ਦਿਨ ਦੀ ਗੱਲ ਕਰੀਏ, ਅੱਜ ਦੇ ਦਿਨ ਦੀ ਸ਼ੁਰੂਆਤ ਤੁਸੀਂ ਸਵੇਰ ਤੋਂ ਕਿਵੇਂ ਕੀਤੀ?
ਪਹਿਲਾਂ ਮੈਂ ਪੂਜਾ ਰੂਮ 'ਚ ਜਾ ਕੇ ਮੱਥਾ ਟੇਕਿਆ, ਉਸ ਤੋਂ ਬਾਅਦ ਦਾਦਾ ਦਾਦੀ ਜੀ ਕੋਲ ਗਿਆ, ਉਹਨਾਂ ਦਾ ਆਸ਼ੀਰਵਾਦ ਲਿੱਤਾ, ਫਿਰ ਮੰਮਾ ਪਾਪਾ ਕੋਲ, ਫਿਰ ਉਸ ਤੋਂ ਬਾਅਦ ਮੈਂ ਰਨਿੰਗ ਕਰਨ ਚਲ ਗਿਆ ਸੀ।
ਸੋ ਰਨਿੰਗ ਕਿੰਨੇ ਕਿਲੋਮੀਟਰ ਦੀ ਕੀਤੀ ਤੁਸੀਂ?
13 ਕਿਲੋਮੀਟਰ ਦੀ।
13 ਕਿਲੋਮੀਟਰ ਪੂਰੀ।
ਹਾਂਜੀ।
ਇਸ ਤੋਂ ਪਹਿਲਾਂ 13 ਕਿਲੋਮੀਟਰ ਦੀ ਦੌੜ ਲਗਾਈ ਕਦੀ ਤੁਸੀਂ?
ਨਹੀਂ। ਉੱਦਾਂ ਹਾਂਜੀ।
ਅੱਜ ਪਹਿਲੀ ਵਾਰ ਰਿਕਾਰਡ ਬਣਾਇਆ 13 ਕਿਲੋਮੀਟਰ ਦਾ।
ਨਹੀਂ, ਉੱਦਾਂ ਰੋਜ਼ ਮਤਲਬ ਕਿ 6 ਕਿਲੋਮੀਟਰ, 7 ਕਿਲੋਮੀਟਰ ਬਸ।
6-7 ਕਿਲੋਮੀਟਰ ਰੋਜ਼ਾਨਾ ਦੌੜਦੇ ਹੋ।
ਹਾਂਜੀ।
ਸੋ 13 ਕਿਲੋਮੀਟਰ ਦੌੜ ਲਗਾਈ ਤੁਸੀਂ, 13 ਕਿਲੋਮੀਟਰ ਹੀ ਕਿਉਂ ਸੋਚੇ?
ਕਿਉਂਕਿ ਮੇਰਾ ਅੱਜ 13ਵਾਂ ਜਨਮ ਦਿਨ ਹੈ, ਤਾਂ ਕਰਕੇ 13 ਕਿਲੋਮੀਟਰ ਦੀ ਰਨਿੰਗ ਕੀਤੀ।
ਜੀ। ਸੋ ਮੰਮਾ ਪਾਪਾ ਦਾ ਸਹਿਯੋਗ ਕਿਵੇਂ ਦਾ ਰਿਹਾ ਤੁਹਾਡੇ ਨਾਲ?
ਵਧੀਆ।
ਜਦੋਂ ਤੁਸੀਂ ਉਹਨਾਂ ਨੂੰ ਇੰਨੀ ਗੱਲ ਕਹੀ ਕਿ ਮੈਂ ਆਹ ਕੰਮ ਕਰਨਾ ਆਪਣੇ ਜਨਮ ਦਿਨ ਦੇ ਉੱਤੇ, ਤਾਂ ਉਹਨਾਂ ਨੇ ਕੀ ਕਿਹਾ ਤੁਹਾਨੂੰ?
ਉਹਨਾਂ ਨੇ ਕਿਹਾ ਵੈਰੀ ਗੁੱਡ।
ਸੋ ਬੇਟਾ, ਅੱਜ ਦੀ ਜੇ ਗੱਲ ਕਰੀਏ, ਦਿਨ ਦੀ ਸ਼ੁਰੂਆਤ ਤੁਸੀਂ ਕੀਤੀ ਹੈ, ਤੁਸੀਂ ਕਿਹਾ ਕਿ ਮੈਂ 13 ਸ਼ਖਸੀਅਤਾਂ ਨੂੰ ਮਿਲ ਕੇ ਉਹਨਾਂ ਦਾ ਆਸ਼ੀਰਵਾਦ ਲੈਣਾ। ਸੋ ਪਹਿਲੇ ਉਹ ਸ਼ਖਸ ਕਿਹੜੇ ਨੇ ਜਿਨ੍ਹਾਂ ਨੂੰ ਤੁਸੀਂ ਮਿਲ ਕੇ ਆਸ਼ੀਰਵਾਦ ਲੈ ਰਹੇ ਹੋ?
ਅਸ਼ਵਨੀ ਅੰਕਲ।
ਜੀ।
ਉਹ summer news ਵਾਲੇ ਸੀਨੀਅਰ ਪੱਤਰਕਾਰ ਨੇ, ਉਹਨਾਂ ਨੂੰ ਮਿਲਿਆ ਸਭ ਤੋਂ ਪਹਿਲਾਂ।
ਜੀ। ਜੀ। ਸੋ ਕੀ ਖਾਸ ਲੱਗਦਾ ਉਹਨਾਂ ਦੇ ਵਿੱਚ ਤੁਹਾਨੂੰ?
ਉਹਨਾਂ ਦੀ ਮੈਂ ਨਿਊਜ਼ ਦੇਖਦਾ, ਉਹਨਾਂ ਦੀ ਨਿਊਜ਼ ਵਧੀਆ ਲੱਗਦੀ ਹੈ। ਕਿਤਾਬ ਵੀ ਉਹਨਾਂ ਨੇ ਮੈਨੂੰ ਦਿੱਤੀ, ਉਹ ਵੀ ਬਹੁਤ ਵਧੀਆ ਲੱਗੀ।
ਇਸ ਤੋਂ ਬਾਅਦ ਜਿਹੜੇ ਬਾਕੀ ਦੇ 12 ਲੋਕ ਨੇ, ਉਹ ਕੌਣ-ਕੌਣ ਨੇ ਤੇ ਕਿਹਨਾਂ ਨੂੰ ਤੁਸੀਂ ਮਿਲਣ ਜਾ ਰਹੇ ਹੋ ਅੱਗੇ?
ਮਨੁੱਖਤਾ ਦੀ ਸੇਵਾ, ਅਨਮੋਲ ਕਵਾਤਰਾ, ਸਰਵੇ ਇਨਕਲੇਵ ਦੇ ਓਨਰ ਅਤੇ ਬਾਕੀ ਵੱਖਰੇ ਵੱਖਰੇ ਇੰਡਸਟਰੀਜ਼ ਵਾਲਿਆਂ ਨੂੰ ਮਿਲਣ ਜਾ ਰਿਹਾ।
ਜੀ। ਸੋ ਜਨਮ ਦਿਨ ਦੀ ਗੱਲ ਕਰੀਏ, ਡੇਟ ਆਫ ਬਰਥ ਕੀ ਹੈ ਤੁਹਾਡੀ?
2011, 8 ਜੂਨ।
ਜੀ। ਕਿਹੜੀ ਕਲਾਸ ਦੇ ਵਿੱਚ ਪੜ੍ਹਦੇ ਹੋ?
7th।
7th। ਕਿਹੜਾ School?
ਹਾਂਜੀ। Tagore public school, Agar Nagar.
ਸੋ ਜੇ ਗੱਲ ਕਰੀਏ ਦੋਸਤਾਂ ਮਿੱਤਰਾਂ ਦੀ, ਸਕੂਲ ਦੇ ਵਿੱਚ ਦੋਸਤ ਮਿੱਤਰ ਹੁੰਦੇ ਨੇ, ਕੀ ਕੀ ਪਸੰਦ ਕਰਦੇ ਨੇ ਤੁਹਾਡੇ ਦੇ ਵਿੱਚ ਉਹ?
ਖੇਡਣਾ, ਰਨਿੰਗ ਕਰਨੀ।
ਤੁਹਾਨੂੰ ਕਿਹੜੀਆਂ-ਕਿਹੜੀਆਂ ਹੋਬੀਜ਼ ਜਿਹੜੀਆਂ ਨੇ, ਤੁਹਾਡੀਆਂ ਕੀ ਹੋਬੀਜ਼ ਨੇ, ਤੁਹਾਨੂੰ ਕੀ ਵਧੀਆ ਲੱਗਦਾ?
ਹੋਰਸ ਰਾਈਡਿੰਗ, ਸਵੀਮਿੰਗ, ਰਨਿੰਗ ਕਰਨੀ, ਐਕਸਰਸਾਈਜ਼ ਕਰਨੀ।
ਉਹ ਕਿੰਨੇ ਕਿਲੋਮੀਟਰ ਦੌੜਦੇ ਹੋ ਰੋਜ਼ਾਨਾ?
ਉੱਦਾਂ ਮੈਂ 6-7 ਕਿਲੋਮੀਟਰ ਦੌੜਦਾ।
ਬਿਨਾਂ ਰੁਕੇ?
ਹਾਂਜੀ।
ਸਾਹ ਨਹੀਂ ਚੜ੍ਹਦਾ?
ਨਹੀਂ।
ਅਸੀਂ ਤਾਂ ਜਦੋਂ ਵੀ ਦੌੜਦੇ ਹਾਂ, ਸਾਨੂੰ ਤਾਂ 1 ਕਿਲੋਮੀਟਰ ਦੌੜਨਾ ਵੀ ਬੜਾ ਔਖਾ ਲੱਗਦਾ।
ਹੁਣ ਸਾਹ ਪੱਕ ਗਿਆ। ਕਿਉਂਕਿ ਪਹਿਲਾਂ ਪਹਿਲਾਂ ਚੜ੍ਹਦਾ ਸੀ, ਹੁਣ ਨਹੀਂ ਚੜ੍ਹਦਾ।
ਸੋ ਰੋਜ਼ਾਨਾ ਜੇ ਗੱਲ ਕਰੀਏ, ਸਵੇਰੇ ਉੱਠਦੇ ਹੋ, ਸਵੇਰ ਤੋਂ ਲੈ ਕੇ ਰਾਤ ਤੱਕ ਕਿਵੇਂ ਆਪਣਾ ਜਿਹੜਾ ਸਕੂਲ ਵੀ ਜਾਂਦੇ ਹੋ ਅਤੇ ਕਿਵੇਂ ਮੇਨਟੇਨ ਕਰਦੇ ਹੋ ਆਪਣੇ ਪ੍ਰੋਪਰ ਡੇ ਨੂੰ?
ਮੈਂ 5 ਵਜੇ ਉੱਠਦਾ। 5 ਵਜੇ ਉੱਠ ਕੇ ਫਿਰ ਉਸ ਤੋਂ ਬਾਅਦ ਪਾਰਕ 'ਚ ਕੁਛ ਖੇਡ ਵਗੈਰਾ ਕਰਕੇ, ਫਿਰ ਉਸ ਤੋਂ ਬਾਅਦ ਇਸ਼ਨਾਨ ਕਰਨ ਚੱਲ ਜਾਂਦਾ, ਫਿਰ ਪੂਜਾ ਰੂਮ ਜਾਂਦਾ, ਫਿਰ ਉਸ ਤੋਂ ਬਾਅਦ ਰਨਿੰਗ ਐਕਸਰਸਾਈਜ਼ ਕਰਨ ਚੱਲ ਜਾਂਦਾ।
5 ਵਜੇ ਉੱਠਦੇ ਹੋ। ਉਸ ਤੋਂ ਬਾਅਦ ਸਕੂਲ ਜਾਂਦੇ ਹੋ, ਸਕੂਲ ਤੋਂ ਬਾਅਦ ਫਿਰ ਵਾਪਸ ਆਉਂਦੇ ਹੋ, ਫਿਰ ਕੀ ਕਰਦੇ ਹੋ?
ਫਿਰ ਮੈਂ ਖਾਣਾ ਖਾ ਕੇ ਟਿਊਸ਼ਨ ਚੱਲ ਜਾਂਦਾ, ਟਿਊਸ਼ਨ ਤੋਂ ਬਾਅਦ 6 ਵਜੇ ਘਰ ਆਉਂਦਾ, ਫਿਰ ਖਾਣਾ ਖੁਣਾ ਖਾ ਕੇ ਫਿਰ ਸੋ ਜਾਂਦਾ।
ਘਰ ਪਰਿਵਾਰ ਦੀ ਗੱਲ ਕਰੀਏ, ਭੈਣ ਭਰਾ ਕੌਣ ਨੇ ਨਾਲ?
ਮੇਰੀਆਂ ਦੋ ਭੈਣਾਂ ਅਤੇ ਸਿਰਫ ਦੋ ਭੈਣਾਂ ਹੀ ਨੇ ਅਤੇ ਕਜ਼ਨ ਚਾਚਾ ਜੀ ਦਾ ਲੜਕਾ ਇੱਕ ਅਤੇ ਲੜਕੀ।
ਵੱਡੇ ਨੇ ਤੁਹਾਡੇ ਤੋਂ?
ਨਹੀਂ, ਇਹ ਚਾਚਾ ਜੀ ਦਾ ਲੜਕਾ ਵੱਡਾ ਹੈ, ਲੜਕੀ ਛੋਟੀ।
ਸਿਸਟਰਸ ਦੀ ਗੱਲ ਕਰੀਏ, ਸਿਸਟਰਸ ਤੁਹਾਡੇ ਤੋਂ ਵੱਡੇ ਨੇ ਜਾਂ ਛੋਟੇ ਨੇ?
ਨਹੀਂ, ਵੱਡੇ ਨੇ।
ਵੱਡੇ ਨੇ?
ਹਾਂਜੀ।
ਕੀ ਕੀ ਸਿਖਾਉਂਦੇ ਨੇ ਤੁਹਾਨੂੰ ਤੁਹਾਡੇ?
ਕਿ ਪੜ੍ਹਿਆ ਕਰੋ ਵਧੀਆ, ਰਨਿੰਗ ਕਰਿਆ ਕਰੋ।
ਸੋ ਬੇਟਾ, ਜਿਵੇਂ ਤੁਸੀਂ 13ਵਾਂ ਜਨਮ ਦਿਨ ਆਪਣਾ ਇਸ ਤਰੀਕੇ ਦੇ ਨਾਲ ਮਨਾ ਰਹੇ ਹੋ, ਤੇ ਪਿਛਲੇ ਜਿਹੜੇ ਤੁਹਾਡੇ 12 ਜਨਮ ਦਿਨ ਲੰਘੇ ਨੇ, ਉਹ ਤੁਸੀਂ ਕਿਸ ਤਰੀਕੇ ਦੇ ਨਾਲ ਮਨਾਏ ਨੇ?
ਸਤਿਗੁਰੂ ਦਲੀਪ ਸਿੰਘ ਜੀ ਨੇ ਕਿਹਾ ਸੀ ਕਿ ਗਰੀਬ ਬੱਚਿਆਂ ਨੂੰ ਅਤੇ ਝੌਂਪੜੀਆਂ 'ਚ ਜਾ ਕੇ ਵੱਖ ਵੱਖ ਜਿਵੇਂ ਮਠਿਆਈ ਹੋ ਗਈ, ਫਰੂਟਸ ਅਤੇ ਬਾਕੀ ਵੱਖ ਵੱਖ ਚੀਜ਼ਾਂ ਉਹਨਾਂ ਨੂੰ ਦੇਣੀਆਂ ਨੇ।
ਅਕਸਰ ਅਸੀਂ ਦੇਖਦੇ ਹਾਂ ਬੱਚਿਆਂ ਨੂੰ ਸ਼ੌਂਕ ਹੁੰਦਾ ਗਿਫਟਸ ਲੈਣ ਦਾ, ਤੇ ਤੁਸੀਂ ਵੀ ਗਿਫਟਸ ਮੰਗਦੇ ਹੋ ਆਪਣੇ ਘਰਦਿਆਂ ਤੋਂ, ਆਪਣੇ ਫਰੈਂਡਸ ਤੋਂ, ਆਪਣੇ ਸਿਸਟਰ ਬ੍ਰਦਰਸ ਤੋਂ?
ਨਹੀਂ, ਬਹੁਤ ਘੱਟ।
ਸ਼ੌਂਕ ਨਹੀਂ ਤੁਹਾਨੂੰ? ਬੱਚਿਆਂ ਨੂੰ ਤਾਂ ਬੜਾ ਸ਼ੌਂਕ ਹੁੰਦਾ, ਮੈਨੂੰ ਪਾਪਾ ਮੰਮਾ ਆਹ ਗਿਫਟ ਚਾਹੀਦਾ, ਮੈਨੂੰ ਮੇਰੇ ਬਰਥਡੇ 'ਤੇ ਆਹ ਚਾਹੀਦਾ। ਤੁਹਾਨੂੰ ਕੋਈ ਸ਼ੌਂਕ ਨਹੀਂ?
ਸਿਰਫ ਇੱਕ ਕਾਰ ਦਾ ਸ਼ੌਂਕ ਸੀ, ਉਹ ਲੈ ਲਈ ਸੀ।
ਕਾਰ ਦਾ ਸ਼ੌਂਕ ਸੀ, ਉਹ ਮੰਮਾ ਪਾਪਾ ਨੇ ਤੁਹਾਨੂੰ ਲੈ ਕੇ ਦਿੱਤੀ। ਹੋਰ ਇਸ ਤੋਂ ਇਲਾਵਾ ਕੋਈ ਸ਼ੌਂਕ ਨਹੀਂ?
ਬਾਕੀ ਖੇਡਾਂ ਦਾ।
ਸੋ ਇਹ ਸੀ ਸਾਡੇ ਨਾਲ 13 ਸਾਲਾ ਗੁਰਬਚਨਵੀਰ ਸਿੰਘ ਨਾਮਧਾਰੀ, ਜਿਸ ਨੇ ਇੱਕ ਆਪਣੇ ਆਪ ਨਾਲ ਹੀ ਵਾਅਦਾ ਕੀਤਾ ਸੀ, ਆਪਣੇ ਘਰਦਿਆਂ ਨੂੰ ਕਿਹਾ ਸੀ ਕਿ ਜਦੋਂ ਮੈਂ ਪਾਪਾ ਮੰਮਾ ਮੈਂ 13 ਸਾਲ ਦਾ ਜਦੋਂ ਹੋਊਂਗਾ ਤੇ ਮੈਂ 13 ਕਿਲੋਮੀਟਰ ਦੀ ਦੌੜ ਲਗਾ ਕੇ ਜਿਹੜਾ ਹੈ 13 ਵੱਖ-ਵੱਖ ਸ਼ਖਸੀਅਤਾਂ ਤੋਂ ਆਸ਼ੀਰਵਾਦ ਲਊਂਗਾ, ਜਿਹੜੇ ਮੈਨੂੰ ਚੰਗੇ ਲੱਗਦੇ ਨੇ, ਜਿਨ੍ਹਾਂ ਦੀਆਂ ਮੈਂ ਕੰਮਾਂ ਤੋਂ ਇੰਸਪਾਇਰ ਹੁੰਨਾ, ਤੇ ਉਹਨਾਂ ਦਾ ਮੈਂ ਆਸ਼ੀਰਵਾਦ ਲਊਂਗਾ ਤੇ ਉਹਨਾਂ ਨੂੰ ਮਿਲੂੰਗਾ। ਸੋ ਇਹ ਜਿਹੜਾ ਬੱਚਾ ਹੈ ਉਹ 13 ਕਿਲੋਮੀਟਰ ਦੀ ਦੌੜ ਲਗਾ ਕੇ, ਅਕਸਰ ਅਸੀਂ ਦੇਖਦੇ ਹਾਂ ਕਿ ਸਾਡੇ ਵਰਗਿਆਂ ਕੋਲੋਂ ਤਾਂ 1 ਕਿਲੋਮੀਟਰ ਵੀ ਦੌੜ ਨਹੀਂ ਹੁੰਦਾ। ਸੋ ਬੱਚਾ ਤੁਸੀਂ ਦੇਖ ਸਕਦੇ ਹੋ ਰੋਜ਼ਾਨਾ 6-7 ਕਿਲੋਮੀਟਰ ਦੌੜਦਾ, ਬਟ ਅੱਜ ਜਿਹੜਾ ਉਸਨੇ ਆਪਣੇ ਜਨਮ ਦਿਨ ਦੇ ਮੌਕੇ ਤੇ 13 ਕਿਲੋਮੀਟਰ ਦੀ ਦੌੜ ਲਗਾਈ ਹੈ, ਜਿਸ ਤੋਂ ਬਾਅਦ ਉਹ ਵੱਖ-ਵੱਖ ਸ਼ਖਸੀਅਤਾਂ ਨੂੰ ਮਿਲਣ ਜਾ ਰਿਹਾ। ਸੋ ਇੱਕ ਚੰਗਾ ਉਪਰਾਲਾ ਇਸ ਬੱਚੇ ਦੇ ਵੱਲੋਂ ਕੀਤਾ ਗਿਆ ਹੈ, ਤੇ ਤੁਹਾਨੂੰ ਇਹ ਉਪਰਾਲਾ, ਇਸ ਬੱਚੇ ਦਾ ਉਪਰਾਲਾ ਕਿਵੇਂ ਦਾ ਲੱਗਿਆ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ।